ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਲੋਕਸਭਾ ਚੋਣਾਂ ਨੂੰ ਲੈ ਕੇ, ਚਰਚਾ ਕਰਾਂਗੇ। ਅੱਜ ਕੁਝ ਲੋਕ ਨੇ ਸਾਡੇ ਨਾਲ ਜੁੜ ਚੁੱਕੇ ਨੇ ਪਿੰਡਾਂ ਦੇ ਜਿਹੜੇ ਹੈਗੇ ਨੇ ਭੋਏ ਹਲਕੇ ਦੇ, ਵੀ ਕਿਸ ਤਰ੍ਹਾਂ ਦਾ ਉਹਨਾਂ ਨੂੰ ਕੈਂਡੀਡੇਟ ਚਾਹੀਦਾ, ਕਿਹਨੂੰ ਉਹ ਸਪੋਰਟ ਕਰ ਰਹੇ ਨੇ, ਗੱਲ ਕਰਾਂਗੇ। ਲੋਕ ਸਾਡੇ ਨਾਲ ਜੁੜ ਚੁੱਕੇ ਨੇ। ਜੀ ਸਰ, ਕੀ ਨਾਂ ਜੀ ਆਪਣਾ?
ਜੀ, ਮੇਰਾ ਨਾਂ ਕਰਤਾਰ ਸਿੰਘ ਹੈ ਜੀ ਤੇ ਮੇਰਾ ਨਾਂ ਪਿੰਡ ਕਲੇਸਰ ਹੈ ਜੀ।
ਕਰਤਾਰ ਜੀ, ਜਿੱਦਾਂ ਲੋਕਸਭਾ ਦੇ ਚੁਣਾਵ ਨੇ ਸਿਰ ਦੇ ਉੱਤੇ, ਹੈ ਨਾ?
ਹਾਂ।
ਕਾਫੀ ਭਖ ਵੀ ਚੁੱਕੇ ਨੇ ਕੁਝ, ਮੇਰੇ ਖਿਆਲ 6-7 ਦਿਨਾਂ ਤੱਕ ਜਿਹੜਾ ਵੋਟਾਂ ਵੀ ਪੈਣੀਆਂ।
ਜੀ ਸਰ।
ਉਮੀਦਵਾਰ ਵੀ ਸਾਰੇ ਜਿਹੜੇ ਆ ਆਪਣੀ ਆਪਣੀ ਪਾਰਟੀ ਦੇ ਜਿਹੜੇ ਵੀ ਹੈਗੇ ਨੇ, ਉਹ ਜ਼ੋਰ ਸ਼ੋਰ ਲਗਾ ਰਹੇ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਇਲੈਕਸ਼ਨ ਨੂੰ?
ਅਸੀਂ ਇਸ ਇਲੈਕਸ਼ਨ ਨੂੰ ਇਸ ਤਰ੍ਹਾਂ ਦੇਖਦੇ ਹਾਂ ਜੀ ਵੀ ਸਾਰਿਆਂ ਨਾਲੋਂ ਪਹਿਲਾਂ ਤੇ ਅਸੀਂ ਦੇਖਦੇ ਹਾਂ ਆਪਣੇ ਭੋਏ ਹਲਕੇ ਦਾ ਵੀ ਜਿਹੜਾ ਸਾਡਾ ਮਤਲਬ ਕੈਂਡੀਡੇਟ ਹੈ, ਉਹ ਮਤਲਬ ਵਧੀਆ ਤੇ ਸੁਚੱਜਾ ਹੋਵੇ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਵੀ ਜਿਹੜੇ ਸਾਡੇ ਭੋਏ ਹਲਕੇ ਦੇ ਕੈਂਡੀਡੇਟ ਇਹ ਸ੍ਰੀ ਜੋਗਿੰਦਰਪਾਲ ਜੀ, ਉਹਨਾਂ ਵਰਗਾ ਕੋਈ ਜੁਝਾਰੂ ਨੇਤਾ ਅਜੇ ਤੱਕ ਸਾਨੂੰ ਭੋਏ ਹਲਕੇ ਦੇ ਵਿੱਚ ਨਹੀਂ ਮਿਲਿਆ। ਉਹਨਾਂ ਦੇ ਕੰਮਾਂ ਤੋਂ ਤੇ ਉਹਨਾਂ ਦੇ ਵਿਵਹਾਰ ਤੋਂ, ਉਹਨਾਂ ਨੇ ਕਿਸੇ ਦੇ ਨਾਲ ਵੀ ਕੋਈ ਪੱਖਪਾਤ ਨਹੀਂ ਕੀਤਾ, ਕਿਸੇ ਨਾਲ ਕੋਈ ਧੱਕਾ ਨਹੀਂ ਕਰ ਰਹੇ ਉਹ, ਠੀਕ ਹੈ ਜੀ। ਤੇ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਅਸੀਂ ਸੁਖਜਿੰਦਰ ਸਿੰਘ ਰੰਧਾਵਾ ਜੀ ਨਾਲ ਡਟ ਕੇ ਖੜ੍ਹੇ ਹਾਂ ਔਰ ਡਟ ਕੇ ਖੜ੍ਹੇ ਰਵਾਂਗੇ।
ਇੱਕ ਮੈਂ ਦੇਖਿਆ ਪੋਸਟਰ ਲੱਗੇ ਨੇ, ਜ਼ਮੀਰ ਦੀ ਸੁਣਾਂਗੇ ਤੇ ਰੰਧਾਵਾ ਜੀ ਚੁਣਾਂਗੇ।
ਜੀ ਸਰ, ਹਾਂਜੀ ਹਾਂਜੀ, ਬਿਲਕੁਲ ਜੀ। ਪਿੰਡਾਂ 'ਚ ਇਹ ਚਰਚਾ ਖੂਬ ਚੱਲ ਰਹੀ ਹੈ ਵੀ ਜ਼ਮੀਰ ਦੀ ਸੁਣਾਂਗੇ ਤੇ ਰੰਧਾਵਾ ਜੀ ਚੁਣਾਂਗੇ, ਕਿਉਂਕਿ ਉਹਨਾਂ ਦੇ ਕੰਮਾਂ ਤੋਂ ਲੋਕੀ ਸਭ ਜਾਣਦੇ ਨੇ।
ਪਰ ਗੱਲ ਕਰੀਏ ਆਪਾਂ, ਮੌਜੂਦਾ ਸਰਕਾਰ ਹੈ, ਤੁਹਾਡੇ ਹਲਕੇ ਦਾ ਹੀ ਕਹਿ ਲਈਏ, ਐਮਐਲਏ ਵੀ ਹੈਗਾ, ਮੰਤਰੀ ਵੀ ਹੈਗਾ, ਸ੍ਰੀ ਲਾਲ ਚੰਦ ਕਟਾਰੂਚੱਕ ਜੀ, ਕੀ ਉਹਨਾਂ ਦੇ ਕੋਈ ਕੰਮ ਨਹੀਂ 2-2.5 ਸਾਲ ਹੋ ਗਿਆ ਪਸੰਦ ਆ?
ਹਾਂਜੀ। ਦੇਖੋ ਜੀ, ਸਾਨੂੰ ਮੇਰਾ ਪਿੰਡ ਕਲੇਸਰ ਹੈ, ਸਾਨੂੰ ਸੁਜਾਨਪੁਰ ਸ਼ਹਿਰ ਪੈਂਦਾ। ਸ਼ੇਰਪੁਰ ਤੋਂ ਲੈ ਕੇ ਤੇ ਸੁਜਾਨਪੁਰ ਦੀ ਸੜਕ, ਇੰਨੀ ਬੁਰੀ ਹਾਲਤ ਹੈ ਉਸ ਸੜਕ ਦੀ ਵੀ ਤੁਸੀਂ ਖੁਦ ਜਾ ਕੇ ਦੇਖ ਸਕਦੇ ਹੋ ਵੀ ਲੋਕੀ ਤਾਂ ਉਹ ਸੜਕ ਤੋਂ ਲੰਘਣਾ ਹੀ ਬੰਦ ਕਰ ਗਏ ਦੇ ਨੇ। ਤੇ ਜਦੋਂ ਸਾਡੇ ਮਤਲਬ ਪਿੰਡਾਂ ਦੇ ਵਿਕਾਸ ਹੀ ਨਹੀਂ ਹੋਣਗੇ ਤੇ ਅਸੀਂ ਕਿਸ ਤਰ੍ਹਾਂ ਉਹਨਾਂ ਦੇ ਨਾਲ ਜੁੜਾਂਗੇ? ਅਸੀਂ ਤੇ ਆਪਣੇ ਐਮਐਲਏ ਜਿਹੜੇ ਪੁਰਾਣੇ ਨੇ, ਜਿਹੜੇ ਦਿਨ ਰਾਤ ਸਾਡੇ ਨਾਲ ਤੁਰਦੇ ਸੀ, ਬਿਨਾਂ ਮਤਲਬ ਥੱਕਿਆਂ, ਕੋਈ ਦਿਨ ਨਹੀਂ ਦਿਖਣਾ, ਰਾਤ ਨਹੀਂ ਦਿਖਣੀ, ਤੇ ਲੋਕਾਂ ਵਾਸਤੇ ਜੀ ਜਾਨ ਨਾਲ ਮਿਹਨਤ ਕਰਦੇ ਰਹੇ ਨੇ। ਅਸੀਂ ਤੇ ਉਹਨਾਂ ਦੇ ਨਾਲ ਖੜ੍ਹੇ ਹਾਂ। ਅੱਜ ਜੇ ਜੋਗਿੰਦਰਪਾਲ ਜੀ ਜਿੱਤੇ ਹੁੰਦੇ, ਸਾਡੀ ਮਤਲਬ ਕਾਂਗਰਸ ਸਰਕਾਰ ਸੱਤਾ 'ਚ ਹੁੰਦੀ, ਤੇ ਇਹ ਸੜਕ ਦੀ ਦੁਰਦਸ਼ਾ ਜੇ ਨਹੀਂ ਹੋਣੀ।
ਕਿਹੜੀ ਬਰਾਦਰੀ ਨਾਲ ਬਿਲੋਂਗ ਕਰਦੇ ਹੋ?
ਅਸੀਂ ਸੈਣੀ ਬਰਾਦਰੀ, ਮੈਂ ਸੈਣੀ ਬਰਾਦਰੀ ਨਾਲ ਬਿਲੋਂਗ ਕਰਦਾ ਜੀ।
ਇੱਕ ਗੱਲ ਸੁਣੀ ਗਈ ਹੈ ਕਿ ਰਾਜਪੂਤ ਵੋਟ ਜਿਹੜਾ ਹੈਗਾ, ਬੀਜੇਪੀ ਨੂੰ ਹੀ ਪੈਂਦਾ ਹੈ ਤੇ ਕੈਂਡੀਡੇਟ ਵੀ ਕਹਿ ਲਈਏ ਉੱਧਰੋਂ ਬੱਬੂ ਵੀ ਬੀਜੇਪੀ ਦਾ ਹੈਗਾ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਵੈਸੇ ਵੋਟ ਦਾ?
ਨਹੀਂ, ਮੇਰੇ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਨਹੀਂ ਹੈ, ਨਾ ਹੀ ਮੇਰੇ ਪਿੰਡ ਲਾਗੇ ਪੰਜੋੜ ਹੈ, ਚੰਡਪੁਰ ਹੈ, ਹੋਰ ਪਿੰਡ ਪੈਂਦੇ ਨੇ ਜਿਹੜੇ ਭੋਏ ਹਲਕੇ ਦੇ ਨਾਲ, ਇੱਦਾਂ ਦੀ ਰਾਜਪੂਤ ਬਰਾਦਰੀ ਦੇ ਵਿੱਚ ਕੋਈ ਚਰਚਾ ਨਹੀਂ ਹੈ।
ਇਹ ਜੇ ਉਹ ਮਤਲਬ ਕਾਂਗਰਸੀਅਨ ਵੀ ਹੈਗੇ ਆ ਤੇ ਬੀਜੇਪੀ ਵਾਲੇ ਵੀ ਹੈਗੇ ਨੇ, ਇੱਦਾਂ ਦੀ ਕੋਈ ਚਰਚਾ ਨਹੀਂ ਵੀ ਇੱਕ ਤਰਫਾ ਵੋਟ ਜਾਏਗਾ, ਇੱਦਾਂ ਦੀ ਕੋਈ ਚਰਚਾ ਨਹੀਂ।
ਸਲਾਰੀਆ ਸਾਹਿਬ ਦੀ ਗੱਲ ਕਰੀਏ, ਤੁਸੀਂ ਦੇਖਿਆ ਹੋਗਾ 100 ਟਕਾ, 100 ਟਕਾ, ਮੈਂ ਲੜਾਂਗਾ, ਮੈਂ ਜਿੱਤਾਂਗਾ, ਪਾਰਟੀ ਦੇ ਨਿਸ਼ਾਨ ਤੋਂ ਲੜਾਂਗਾ। ਲਾਸਟ ਆ ਕੇ ਉਹਨਾਂ ਨੂੰ ਟਿਕਟ ਨਹੀਂ ਮਿਲਦੀ। ਉਹ ਵੀ ਰਾਜਪੂਤ ਬਰਾਦਰੀ ਨਾਲ ਬਿਲੋਂਗ ਕਰਦੇ ਆ, ਬੀਜੇਪੀ 'ਚ ਵੀ ਰਹੇ ਨੇ, ਹੈ ਨਾ? ਤੇ ਹੁਣ ਉਹ ਆਪ 'ਚ ਚੱਲ ਗਏ ਨੇ। ਇਹਦਾ ਕੋਈ ਫਰਕ ਪਏਗਾ? ਕਿਸ ਪਾਰਟੀ ਨੂੰ ਪਏਗਾ ਜੇ ਫਰਕ ਪੈਂਦਾ ਤੇ?
ਨਹੀਂ ਜੀ, ਦੱਸੋ, ਇੱਦਾਂ ਹੈ ਸਰ ਵੀ ਪਿੰਡਾਂ ਦੇ ਵਿੱਚ ਆਮ ਚਰਚਾ ਹੋ ਰਹੀ ਹੈ। ਚਰਚਾ ਇਹ ਹੋ ਰਹੀ ਹੈ ਵੀ ਸਲਾਰੀਆ ਸਾਹਿਬ ਪਹਿਲੇ ਕਾਂਗਰਸ 'ਚ ਸੀ, ਫਿਰ ਉਹ ਬੀਜੇਪੀ 'ਚ ਚੱਲ ਗਏ, ਫਿਰ ਹੁਣ ਉਹ ਆਪ 'ਚ ਆ ਗਏ। ਇਸ ਕਰਕੇ ਲੋਕਾਂ ਦਾ ਮਨੋਬਲ ਟੁੱਟਿਆ, ਉਹ ਉਹਦੇ ਨਾਲ ਕੋਈ ਵੀ ਦਿਲੋਂ ਜੁੜ ਕੇ ਰਾਜੀ ਨਹੀਂ ਹੈ।
ਜਿਹੜੀ ਟੱਕਰ ਹੈਗੀ ਹੈ, ਕਿਸ ਦੀ ਨੂੰ ਮੰਨਦੇ ਹੋ, ਕਿਸ ਨਾਲ ਟੱਕਰ ਹੋ ਸਕਦੀ ਹੈ ਕਾਂਗਰਸ ਦੀ?
ਹਾਂਜੀ, ਕਾਂਗਰਸ ਦੀ ਟੱਕਰ ਤੇ ਜੇ ਸਾਡੇ ਹਿਸਾਬ ਨਾਲ ਤੇ ਬੀਜੇਪੀ ਤੇ ਕਾਂਗਰਸ ਦੀ ਟੱਕਰ ਹੈ ਤੇ ਰੰਧਾਵਾ ਸਾਹਿਬ ਉੱਪਰ ਜਾ ਰਹੇ ਨੇ।
ਅੱਛਾ, ਇੱਕ ਗੱਲ ਕਰਨਾ ਚਾਹੁੰਦੇ ਹਾਂ ਕਿ ਜੋਗਿੰਦਰਪਾਲ ਜੀ ਕਹਿੰਦੇ ਉਹਨਾਂ ਦੀ ਤਬੀਅਤ ਜਿਹੜੀ ਹੈ ਠੀਕ ਨਹੀਂ ਹੈਗੀ।
ਹਾਂਜੀ।
ਉਹ ਹਸਪੀਟਲ 'ਚ ਐਡਮਿਟ ਨੇ, ਹੈ ਨਾ, ਚੇਨਈ। ਤੇ ਉਹਦੇ ਬਾਅਦ ਉਹਨਾਂ ਦਾ ਜਿਹੜਾ ਇਲੈਕਸ਼ਨ ਹੈ, ਸੁਣਨ 'ਚ ਆਇਆ ਕਿ ਉਹਨਾਂ ਦਾ ਬੇਟਾ, ਵੈਸੇ ਦੇਖਿਆ ਵੀ ਹੈਗਾ, ਗੌਰਵ ਜੀ ਹੈਗੇ ਨੇ, ਬਾਰ-ਬਾਰ ਜਿਹੜੇ ਹਰ ਰੈਲੀ 'ਚ ਵੀ ਮਿਲਦੇ ਨੇ, ਉਹ ਵੋਟ ਮੰਗ ਰਹੇ ਨੇ। ਕੀ ਲੱਗਦਾ ਉਹ?
ਨਹੀਂ ਜੀ, ਬਿਲਕੁਲ ਬਿਲਕੁਲ ਜੀ, ਉਹਨਾਂ ਦੀ ਕਮੀ ਤੇ ਖੈਰ ਖਲਦੀ ਖਲਦੀ ਆ ਜੋਗਿੰਦਰਪਾਲ ਜੀ, ਪਰ ਉਹਨਾਂ ਦਾ ਬੇਟਾ ਦਿਨ ਰਾਤ ਮਿਹਨਤ ਕਰ ਰਿਹਾ ਔਰ ਬਾਕੀ ਜੋਗਿੰਦਰਪਾਲ ਦੇ ਨਾਲ ਪੂਰਾ ਭੋਆ ਹਲਕਾ ਖੜਾ ਜੀ, ਜੀ ਜਾਨ ਨਾਲ ਖੜਾ, ਦਿਲੋਂ ਖੜਾ।
ਬਿਲਕੁਲ ਦੋਸਤੋ, ਇਹ ਤੁਸੀਂ ਸੁਣਿਆ ਕਿ ਇਹਨਾਂ ਦਾ ਪਿੰਡ ਵਾਸੀਆਂ ਦਾ ਕੀ ਕਹਿਣਾ ਤੇ ਕਿਹਦੇ ਪਾਸੇ ਇਹਨਾਂ ਦਾ ਝੁਕਾਅ ਹੈਗਾ। ਹੋਰ ਵੀ ਜਿਹੜੇ ਪਿੰਡ ਵਾਸੀ ਨੇ ਜਾਂ ਇਲਾਕਾ ਵਾਸੀ ਨੇ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਬਾਬਾ ਜੀ, ਬਾਬਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਕਵੀਰਾਜ ਸਿੰਘ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੈਂ ਜੀ ਪੰਜੋੜ ਦਾ ਰਹਿਣ ਵਾਲਾ, ਭੋਆ ਹਲਕੇ ਵਿੱਚ ਪੈਂਦਾ।
ਕਿਹੜੀ ਪਾਰਟੀ ਨਾਲ ਬਿਲੋਂਗ ਕਰਦੇ ਹੋ?
ਅਸੀਂ ਜੀ ਕਾਂਗਰਸ ਨਾਲ ਕਰਨੇ ਹਾਂ।
ਕਿਹੜੀ ਬਰਾਦਰੀ ਕਿਹੜੀ ਆਪਣੀ?
ਰਾਜਪੂਤ ਹੈ ਜੀ।
ਬਾਬਾ ਜੀ, ਜਿੱਦਾਂ ਦੇਖਿਆ ਕਿ ਇਲੈਕਸ਼ਨ ਜਿਹੜਾ 2024 ਦਾ, ਬਿਲਕੁਲ ਕਹਿ ਸਕਦੇ ਹਾਂ ਵੀ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਤੇ ਅੱਜ ਮੇਰਾ ਖਿਆਲ ਹੈ ਕਿ 22-23 ਤਰੀਕ ਹੋ ਗਈ ਹੈ, ਹੈ ਨਾ?
ਹਾਂਜੀ।
ਤੇ ਕਾਫੀ ਭਖ ਵੀ ਚੁੱਕਾ ਹੈ, ਹੈ ਨਾ?
ਹਾਂਜੀ, ਹਾਂਜੀ।
ਤੁਸੀਂ ਰਾਜਪੂਤ ਹੋ ਕੇ ਕਾਂਗਰਸ ਪਾਰਟੀ ਨੂੰ ਸਪੋਰਟ ਕਰ ਰਹੇ ਹੋ, ਪਰ ਕਹਿੰਦੇ ਨੇ ਕਿ ਰਾਜਪੂਤ ਜਿਹੜਾ ਵੋਟ ਹੈਗਾ ਇਹ ਬੀਜੇਪੀ ਨੂੰ ਜ਼ਿਆਦਾ ਪੈਂਦਾ, ਇਸ ਤਰ੍ਹਾਂ ਕਿਉਂ ਤੁਸੀਂ?
ਮਹਾਰਾਜ ਜੀ, ਇਹ ਕਹਿਣ ਦੀ ਕੋਈ ਗੱਲ ਨਹੀਂ ਹੈ ਵੀ ਰਾਜਪੂਤ ਬੀਜੇਪੀ ਨੂੰ ਪੈਂਦੇ। ਇਹ ਵੋਟ ਪੈਂਦੇ ਨੇ ਜੀ ਆਦਮੀ ਨੂੰ ਦੇਖ ਕੇ, ਕੰਮਕਾਰ ਨੂੰ ਦੇਖ ਕੇ। ਸਾਡੇ ਭੋਏ ਹਲਕੇ ਦੇ ਐਮਐਲਏ, ਐਕਸ ਐਮਐਲਏ ਸ਼੍ਰੀ ਜੋਗਿੰਦਰਪਾਲ ਜੀ, ਇਹਨਾਂ ਦੇ ਕੰਮਾਂ ਦੇ ਬਰਾਬਰ ਕੋਈ ਦੁਨੀਆ 'ਚ ਹਜੇ ਐਮਐਲਏ ਇਸ ਹਿਸਾਬ ਦਾ ਸਾਨੂੰ ਨਹੀਂ ਮਿਲਿਆ ਭੋਏ ਹਲਕੇ 'ਚ, ਜਿਹੜੇ ਕੰਮ ਇਹਨਾਂ ਨੇ ਕਰ ਦਿੱਤੇ। ਇਹ ਪਿੱਛੇ ਵੀ ਕਰਦੇ, ਹੁਣ ਇਸ ਵੇਲੇ ਉਹ ਬਿਮਾਰ ਚੱਲ ਰਹੇ ਨੇ, ਨਹੀਂ ਤਾਂ ਇਸ ਲਈ ਵੀ ਮੋਢੇ ਨਾਲ ਮੋਢਾ ਖੜ੍ਹ ਕੇ ਆਪਣੇ ਕਾਰਜਕਰਤਾ ਨਾਲ ਚੱਲਦੇ ਸੀ ਔਰ ਇਲਾਕੇ ਦੀ ਪੁੱਛ ਗਿੱਛ ਸਭ ਕਰਦੇ ਸੀ, ਬਹੁਤ ਪਿਆਰ ਕਰਦੇ ਨੇ ਕਾਰਜਕਰਤਾ ਨਾਲ ਉਹ।
ਹੋਰ ਵੀ ਪਾਰਟੀਆਂ ਹੈਗੀਆਂ, ਆਪ ਦੀ ਲੈ ਲਓ ਤੁਸੀਂ, ਕਲਸੀ ਜੀ ਹੈਗੇ ਨੇ, ਦਿਨੇਸ਼ ਸਿੰਘ ਬੱਬੂ ਜੀ ਹੈਗੇ ਨੇ, ਅਕਾਲੀ ਦੇ ਦਲਜੀਤ ਸਿੰਘ ਚੀਮਾ ਜੀ ਹੈਗੇ ਨੇ, ਲੱਗਦਾ ਹੋਰ ਵੀ ਆਜ਼ਾਦ ਵੀ ਕਈ ਖੜ੍ਹੇ ਹੋਣਗੇ, ਉੱਧਰ ਕਿਉਂ ਨਹੀਂ ਤੁਹਾਡਾ ਝੁਕਾਅ ਕਿਸੇ ਵੱਲ?
ਦੇਖੋ ਜੀ, ਜਿਹੜੇ ਵੀ ਅਕਾਲੀ ਦਲ ਦੇ ਚੀਮਾ ਜੀ ਆ, ਉਹ ਤੇ ਬਾਹਰ ਉਹਨਾਂ ਨਾਲ ਮਿਲੇ ਨਹੀਂ, ਨਾ ਉਹਨਾਂ ਸਾਡਾ ਕੋਈ ਕੰਮ ਇੱਥੇ ਅੱਜ ਤੱਕ ਕੋਈ ਕੀਤਾ। ਸਾਨੂੰ ਜਿਸਲੇ ਵੀ ਕੰਮ ਪੈਂਦਾ, ਅਸੀਂ ਜੋਗਿੰਦਰਪਾਲ ਕੋਲ ਆਉਂਦੇ ਹਾਂ ਤਾਂ ਉਹ ਸਾਡੇ ਨਾਲ ਖੜ੍ਹ ਜਾਂਦੇ ਨੇ। ਸਾਨੂੰ ਕੋਈ ਵੀ ਬਿਪਤਾ ਪੈਂਦੀ ਹੈ ਜਾਂ ਕੋਈ ਵੀ ਕੰਮ ਹੁੰਦਾ ਸਾਡੇ ਪਿੰਡ 'ਚ, ਸ਼ਹਿਰ 'ਚ, ਹਲਕੇ 'ਚ, ਜੋਗਿੰਦਰਪਾਲ ਜੀ ਨੂੰ ਰਾਤ ਨੂੰ ਫੋਨ ਕਰੋ, ਦਿਨ ਨੂੰ ਫੋਨ ਕਰੋ, ਉਹ 24 ਘੰਟੇ ਹਾਜ਼ਰ ਰਹਿੰਦੇ ਨੇ ਆਪਣੇ ਵਰਕਰਾਂ ਨਾਲ।
ਕਹਿ ਸਕਦੇ ਹਾਂ ਕਿ ਆਪ ਦਾ ਉਮੀਦਵਾਰ ਹੋਏ, ਚਾਹੇ ਬੀਜੇਪੀ ਦਾ ਹੋਏ, ਚਾਹੇ ਚੀਮਾ ਜੀ ਹੋਣ, ਤੁਸੀਂ ਉਹਨੂੰ ਵੋਟ ਨਹੀਂ ਪਾਓਗੇ ਤੇ ਜਿਹੜੀ ਕਾਂਗਰਸ ਹੀ ਵੋਟ ਪਏਗੀ ਤੁਹਾਡੀ?
ਹਾਂਜੀ ਜੀ, ਮੇਰੀ ਵੋਟ ਕਾਂਗਰਸ ਨੂੰ ਜਾਏਗੀ ਜੀ।
ਕੀ ਲੱਗਦਾ ਸੁਖਜਿੰਦਰ ਰੰਧਾਵਾ ਜੀ ਜਿੱਤ ਪ੍ਰਾਪਤ ਕਰਨਗੇ ਫਿਰ?
ਮਹਾਰਾਜ, 100% ਜਿੱਤ ਕਰਨਗੇ, 105% ਲਾ ਲਓ ਤੁਸੀਂ।
ਹੋਰ ਲੋਕਾਂ ਨੂੰ, ਵੋਟਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਨੇ, ਉਹ ਇੱਕ ਅਣਥੱਕ ਔਰ ਦ੍ਰਿੜਤਾ ਵਾਲੇ ਲੀਡਰ ਨੇ, ਜਦ ਕਿ ਸਾਨੂੰ ਉਹਨਾਂ ਦਾ ਸਾਥ ਦੇਣਾ, ਉਹ ਦਿਨ ਰਾਤ ਉਹ ਵੀ ਜੋਗਿੰਦਰਪਾਲ ਲਈ ਖੜ੍ਹੇ ਰਹਿਣਗੇ ਆਪਣੇ ਵਰਕਰਾਂ ਦੇ ਨਾਲ।
ਇੱਕ ਇੰਡੀਆ ਗਠਬੰਧਨ ਦੀ ਗੱਲ ਕਰੀਏ, ਕੀ ਲੱਗਦਾ ਉੱਪਰ ਸਰਕਾਰ ਇਸ ਵਾਰੀ ਆਏਗੀ?
ਇਸ ਵੇਲੇ ਤੇ ਇੰਡੀਆ ਗਠਬੰਧਨ ਦੀ ਸਰਕਾਰ ਦੀ ਪੂਰੀ ਸੰਭਾਵਨਾ ਆ। ਅੱਗੇ ਦੇਖ ਲਓ, ਵੋਟਾਂ ਦੇ ਜਾਂ ਕੋਈ ਹੇਰਾਫੇਰੀ ਦੇ ਜਾਂ ਕੁਛ ਵੀ ਦੇ ਕਾਰਨ ਜੇ ਰਹਿ ਜਾਂਦੀ ਹੈ ਤਾਂ ਉਹਦੇ 'ਚ ਅਸੀਂ ਕੁਛ ਨਹੀਂ ਕਹਿ ਸਕਦੇ।
ਬਿਲਕੁਲ ਦੋਸਤੋ, ਤੁਸੀਂ ਦੇਖਿਆ ਕਿ ਇਹ ਸੀਗਾ ਜਿਹੜਾ ਹਲਕਾ ਵਾਸੀ ਜਿਹੜੇ ਹੈਗੇ ਨੇ ਭੋਏ ਦੇ, ਉਹਨਾਂ ਦਾ ਕਹਿਣਾ ਕਿ ਉਹ ਕਿਸ ਪਾਰਟੀ ਵੱਲੋਂ ਤੇ ਕਿਸ ਪਾਰਟੀ ਨੂੰ ਦੇਖਣਾ ਚਾਹੁੰਦੇ ਆ, ਕਿਹਨੂੰ ਵੋਟ ਦੇਣਾ ਚਾਹੁੰਦੇ ਆ। ਇੱਥੋਂ ਸਾਫ਼ ਲੱਗਦਾ ਕਿ ਭੋਏ ਹਲਕੇ ਦੇ ਵਿੱਚ ਜਿਹੜੇ ਆ ਸੁਖਜਿੰਦਰ ਸਿੰਘ ਜੀ ਰੰਧਾਵਾ ਮਜ਼ਬੂਤ ਦਾਅਵੇਦਾਰ ਮੰਨੇ ਜਾ ਸਕਦੇ ਆ। ਦੋਸਤੋ, ਹੁਣ ਦੇਖਣਾ ਹੋਏਗਾ ਜਿਹੜੀ 1 ਜੂਨ ਆ ਰਹੀ ਹੈ, ਲੋਕ ਕਿਸ ਨੂੰ ਫਤਵਾ ਦਿੰਦੇ ਨੇ, ਕਿਸ ਹੱਕ ਦੇ ਵਿੱਚ ਵੋਟ ਪਾਉਂਦੇ ਨੇ। ਦੋਸਤੋ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.